Satnam Sri Waheguru Sahib JIO. ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਦਿਨ ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਭਾਈ ਮਰਦਾਨਾ ਜੀ ਦੇ ਨਾਲ ਦੁਨੀਆ ਤਾਰਦੇ ਹੋਏ ਵਾਪਸ ਰਾਏ ਭੋਏ ਦੀ ਤਲਵੰਡੀ ਪਹੁੰਚੇ ਤੇ ਨਗਰ ਦੇ ਬਾਹਰ ਇੱਕ ਜੰਗਲ ਸੀ, ਉੱਥੇ ਮਹਾਰਾਜ ਜੀ ਨੇ ਆ ਕੇ ਡੇਰਾ ਲਾਇਆ। ਭਾਈ ਮਰਦਾਨਾ ਜੀ ਸਤਿਗੁਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗੇ, ਮਹਾਰਾਜ ਜੀ, ਜੇ ਆਪ ਜੀ ਦਾ ਹੁਕਮ ਹੋਵੇ, ਆਗਿਆ ਹੋਵੇ, ਤਾਂ ਮੈਂ ਆਪਣੇ ਘਰ ਦੇ ਲੋਕਾਂ ਨੂੰ, ਪਰਿਵਾਰ ਦੇ ਜੀਆਂ ਨੂੰ ਮਿਲ ਆਵਾਂ, ਆਪਣੇ ਪੁੱਤਰਾਂ ਨੂੰ, ਆਪਣੀ ਧੀ ਨੂੰ, ਆਪਣੀ ਘਰਵਾਲੀ ਨੂੰ। ਤਾਂ ਮਹਾਰਾਜ ਜੀ ਨੇ ਬਚਨ ਕੀਤਾ, ਕਹਿਣ ਲੱਗੇ, ਭਾਈ ਮਰਦਾਨਾ ਜੀ, ਐਉਂ ਲੱਗਦਾ ਅਜੇ ਤੱਕ ਤੁਹਾਡਾ ਮੋਹ ਟੁੱਟਿਆ ਨਹੀਂ ਵੇ। ਜਦੋਂ ਮਹਾਰਾਜ ਜੀ ਨੇ ਇਸ ਤਰ੍ਹਾਂ ਆਖਿਆ, ਭਾਈ ਮਰਦਾਨਾ ਜੀ ਨੇ ਹੱਥ ਜੋੜੇ ਤੇ ਕਹਿਣ ਲੱਗੇ, ਬਾਬਾ ਜੀ, ਜੇ ਤੁਸਾਂ ਦੀ ਕਿਰਪਾ ਹੋਗੀ ਤਾਂ ਇਹ ਵੀ ਹੌਲੀ ਹੌਲੀ ਸਹਿਜੇ ਸਹਿਜੇ ਇਹ ਮੋਹ ਵੀ ਟੁੱਟ ਜਾਵੇਗਾ। ਫਿਰ ਮਹਾਰਾਜ ਜੀ ਕਹਿੰਦੇ, ਦੇਖੋ ਭਾਈ ਮਰਦਾਨਾ ਜੀ, ਇਹ ਇਸਤਰੀ ਤੋਂ ਜਿਹੜਾ ਪਰਿਵਾਰ ਅੱਗੇ ਵਧਦਾ, ਵੰਸ਼ ਅੱਗੇ ਵਧਦੀ, ਅੱਗੇ ਤਾਂ ਇਹ ਚੀਜ਼ਾਂ ਬੰਦੇ ਦੇ ਨਾਲ ਨਹੀਂ ਨਾ ਜਾਂਦੀਆਂ। ਇਹੋ ਕੁਟੰਬ ਤੂੰ ਜੇ ਦੇਖਦਾ ਚੱਲੇ ਨਹੀਂ ਤੇਰੇ ਨਾਲੇ। ਇਹ ਇਸਤਰੀ ਤੋਂ ਵਧਿਆ ਹੋਇਆ ਪਰਿਵਾਰ ਜੋ ਤੁਸਾਂ ਦੇਖ ਰਹੇ ਹੋ, ਅੰਤ ਨੂੰ ਨਾਲ ਨਹੀਂ ਨਿਭਦਾ, ਤੇ ਜੇ ਨਾਲ ਨਹੀਂ ਨਿਭਣਾ ਤਾਂ ਸਾਨੂੰ ਇਹਨਾਂ ਨਾਲ ਇੰਨਾ ਮੋਹ ਨਹੀਂ ਪਾਉਣਾ ਚਾਹੀਦਾ ਜਿਹਦੇ ਕਰਕੇ ਸਾਨੂੰ ਬਾਅਦ ਵਿੱਚ ਪਛਤਾਉਣਾ ਪਵੇ। ਪਰ ਭਾਈ ਮਰਦਾਨਾ ਜੀ ਦੀ ਬੇਨਤੀ, ਆਪਣੇ ਘਰ ਵਿੱਚ ਜਿਹੜੇ ਪੁੱਤਰ ਧੀਆਂ, ਧੀਆਂ ਦਾ ਫਿਕਰ ਕਿ ਉਹਨਾਂ ਦਾ ਮੇਰੇ ਪਿੱਛੇ ਕੀ ਬਣਿਆ ਹੋਵੇਗਾ, ਤੇ ਮਹਾਰਾਜ ਜੀ ਤੋਂ ਆਗਿਆ ਲਈ ਆ। ਗੁਰੂ ਸਾਹਿਬ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ ਚਲੇ ਜਾਓ, ਪਰ ਇਹ ਨਾ ਹੋਵੇ ਕਿ ਸਾਡੇ ਘਰ ਵੀ ਜਾ ਕੇ ਦੱਸ ਦੇਣਾ ਕਿ ਅਸੀਂ ਵੀ ਇੱਥੇ ਆਏ ਹਾਂ। ਸਾਡੇ ਘਰ ਖਬਰ ਨਹੀਂ ਜੇ ਕਰਨੀ ਕਿ ਅਸੀਂ ਇੱਥੇ ਬਾਹਰ ਵਿੱਚ ਬੈਠੇ ਹਾਂ। ਸੱਤ ਬਚਨ ਆਖਿਆ ਭਾਈ ਮਰਦਾਨਾ ਜੀ ਨੇ ਤੇ ਆਖਿਆ, ਬਾਬਾ ਜੀ ਮੈਂ ਚਲਾ ਜਾਂਦਾ ਹਾਂ, ਪਰ ਖਾਲੀ ਹੱਥ ਜਾਣਾ ਠੀਕ ਨਹੀਂ ਆ। ਜੇ ਮੇਰੇ ਪਾਸ ਕੁਝ ਹੋਵੇ ਖਰਚੇ ਪਾਣੀ ਵਾਸਤੇ ਪਰਿਵਾਰ ਨੂੰ ਦੇ ਆਵਾਂ। ਬਾਬੇ ਨੇ ਆਖਿਆ, ਜਿਵੇਂ ਪੁਰਾਤਨ ਜਨਮ ਸਾਖੀ ਵਿੱਚ ਲਿਖਿਆ ਵਾ ਕਿ ਫਿਕਰ ਨਾ ਕਰੋ ਕਿਸੇ ਗੱਲ ਦੀ, ਭਾਈ ਸਾਹਿਬ ਜੀ ਤੁਹਾਡੇ ਪਰਿਵਾਰ ਦੀ ਪ੍ਰਤੀਪਾਲਣਾ ਵਾਹਿਗੁਰੂ ਆਪ ਕਰਦੇ ਨੇ। ਤੇ ਮਹਾਰਾਜ ਜੀ ਕਹਿੰਦੇ, ਤੁਸੀਂ ਐਉਂ ਕਰੋ, ਇੱਥੇ ਜਿਹੜੀ ਇੱਕ ਮੁੱਠ ਰੋੜਾਂ ਦੀ ਆ ਨਾ, ਉਹ ਪੱਲੇ ਬੰਨ੍ਹ ਕੇ ਲੈ ਜਾਵੋ ਤੇ ਉਹ ਘਰ ਵਿੱਚ ਜਾ ਕੇ ਆਪਣੇ ਪਰਿਵਾਰ ਨੂੰ ਦੇ ਦੇਣਾ। ਇੱਥੇ ਭਾਈ ਮਰਦਾਨਾ ਜੀ ਨੇ ਕੋਈ ਸ਼ੰਕਾ ਨਹੀਂ ਕੀਤਾ। ਸਾਧ ਸੰਗਤ ਜੀ, ਉਹਨਾਂ ਕੋਈ ਸ਼ੰਕਾ ਨਹੀਂ ਕੀਤਾ ਕਿ ਮਹਾਰਾਜ ਇਹ ਰੋੜਾਂ ਦੀ ਮੁੱਠ ਮੈਂ ਕੀ ਕਰਾਂਗਾ ਜਾਂ ਇਹ ਕਿਵੇਂ ਦੇਵਾਂਗਾ ਆਪਣੇ ਪਰਿਵਾਰ ਨੂੰ, ਉਹ ਸਵੀਕਾਰ ਕਰ ਲੈਣਗੇ। ਕੋਈ ਵੀ ਸ਼ੰਕਾ ਨਹੀਂ ਕੀਤਾ। ਸ਼ਰਧਾ ਰੱਖ ਕੇ ਉਹ ਜਿਹੜੇ ਰੋੜ ਸੀ ਨਾ, ਉਹ ਪੱਲੇ ਬੰਨ ਲਏ। ਤੇ ਜਦੋਂ ਘਰ ਗਏ ਆ, ਸਾਰਿਆਂ ਨੂੰ ਘਰ ਵਿੱਚ ਜਾ ਕੇ ਆਪਣੇ ਪੁੱਤਰ ਰਜਾਦਾ ਜੀ ਨੂੰ, ਪੁੱਤਰ ਸਹਿਜਾਦ ਨੂੰ ਮਿਲਣਾ ਕੀਤਾ ਏ। ਪੁੱਤਰੀ ਆਪਣੀ ਕਾਕੂ ਨੂੰ ਪਿਆਰ ਨਾਲ ਗਲਵਕੜੀ ਵਿੱਚ ਲਿਆਵੇ ਭਾਈ ਮਰਦਾਨਾ ਜੀ ਨੇ ਤੇ ਸੁੱਖ ਸਾਂਦ ਪੁੱਛੀਏ ਆਪਣੀ ਪਤਨੀ ਤੋਂ। ਬਹੁਤ ਸਨੇਹ ਦੇ ਨਾਲ ਸਭ ਨੂੰ ਮਿਲਿਆ ਤੇ ਸਭ ਨੇ ਭਾਈ ਮਰਦਾਨਾ ਜੀ ਦਾ ਬਹੁਤ ਸਤਿਕਾਰ ਕੀਤਾ। ਤੇ ਇਹ ਵੀ ਸਭ ਨੇ ਆਖਿਆ ਕਿ ਪਿੰਡ ਦੇ ਲੋਕਾਂ ਨੇ ਭਾਈ ਮਰਦਾਨਾ ਜੀ ਦੇ ਵਿੱਚੋਂ ਹੁਣ ਝਲਕ ਗੁਰੂ ਨਾਨਕ ਸਾਹਿਬ ਜੀ ਦੇ ਚਿਹਰੇ ਦੀ ਪੈ ਰਹੀ ਹੈ। ਐਉਂ ਪ੍ਰਤੀਤ ਹੋ ਰਿਹਾ ਏ ਜਿਵੇਂ ਭਾਈ ਮਰਦਾਨਾ ਜੀ ਦਾ ਸੁਭਾਅ ਐਨਾ ਹਲੀਮੀ, ਐਨੀ ਸ਼ਾਂਤੀ ਵਾਲਾ ਬਣ ਗਿਆ ਹੋਵੇ, ਜਿਵੇਂ ਜਿਹੋ ਜਿਹੀ ਸੰਗਤ ਕਰਦੇ ਗਏ ਆ, ਅਸੀਂ ਤਾਂ ਉਦਾਂ ਦੇ ਹੋ ਗਏ ਆ। ਭਾਈ ਮਰਦਾਨਾ ਜੀ ਕੋਲ ਆਸੇ-ਪਾਸੇ ਜਿਹੜੇ ਆਂਢ ਗੁਆਂਢ ਦੇ ਲੋਕ ਆਏ ਵੇ, ਉਹ ਚੱਲ ਕੇ ਤੇ ਕਿਵੇਂ ਉਹ ਪਰਦੇਸ ਵਿੱਚ ਜਿੱਥੇ ਤੁਸੀਂ ਜਾਂਦੇ ਹੋ, ਉਹ ਕਿਹੋ ਜਿਹੀ ਥਾਂ ਨੇ, ਸਮੁੰਦਰ ਪਾਰ ਕਰਕੇ ਕਿਹੋ ਜਿਹੀ ਉਹ ਦੁਨੀਆ ਏ, ਸਾਰੇ ਪੁੱਛਣ ਲੱਗੇ। ਭਾਈ ਮਰਦਾਨਾ ਜੀ ਨੇ ਸਭ ਨੂੰ ਬਹੁਤ ਪਿਆਰ ਨਾਲ ਉੱਤਰ ਦਿੱਤੇ ਆ, ਸਭ ਦੀ ਸੁੱਖ ਸਾਂਦ ਪੁੱਛੀ ਆ। ਹੁਣ ਜਦੋਂ ਘਰ ਆਏ ਆ ਤੇ ਬਾਬੇ ਦੇ ਬਚਨ ਯਾਦ ਆਏ ਆ ਕਿ ਉਹ ਰੋੜਾਂ ਦੀ ਮੁੱਠ, ਉਹ ਜਦੋਂ ਪੱਲਾ ਖੋਲਿਆ ਨਾ, ਕੀ ਦੇਖਦੇ ਸਾਧ ਸੰਗਤ ਜੀ, ਐਸੀ ਕਲਾ ਸਤਿਗੁਰ ਜੀ ਨੇ ਵਰਤਾ ਦਿੱਤੀ ਆ। ਸਾਧ ਸੰਗਤ ਜੀ, ਭਾਈ ਮਰਦਾਨਾ ਜੀ ਨੂੰ ਆਖਿਆ ਸੀ, ਫਿਕਰ ਨਾ ਕਰ, ਸਭ ਨੂੰ ਪਾਲਣ ਵਾਲਾ ਉਹ ਵਾਹਿਗੁਰੂ ਪਰਮੇਸ਼ਰ ਏ, ਉਹ ਕੁੱਲ ਦੁਨੀਆ ਦੀ ਸੰਭਾਲ ਕਰ ਰਿਹਾ ਏ, ਤੁਹਾਡਾ ਪਰਿਵਾਰ ਦੀ ਵੀ ਉਹ ਸੰਭਾਲ ਕਰੇਗਾ। ਹੌਸਲਾ ਦਿੱਤਾ ਸੀ ਗੁਰੂ ਮਹਾਰਾਜ ਜੀ ਨੇ। ਤੇ ਹੁਣ ਜਦੋਂ ਭਾਈ ਮਰਦਾਨਾ ਜੀ ਨੇ ਰੋੜਾਂ ਦੀ ਜਿਹੜੀ ਮੁੱਠ ਪੱਲੇ ਬੰਨੀ ਹੋਈ ਸੀ ਨਾ, ਉਹ ਖੋਲੀ ਆ, ਐਸੀ ਕਲਾ ਵਰਤੀ ਏ ਸਾਧ ਸੰਗਤ ਜੀ, ਸੋਨੇ ਦੇ ਰੋੜ ਬਣ ਗਏ ਆ। ਸਾਰੀ ਚਿੰਤਾ, ਸਾਰੇ ਫਿਕਰ ਝੋਰੇ ਦੂਰ ਹੋ ਗਏ ਆ ਕਿ ਮੇਰੇ ਘਰ ਦੀ ਪਾਲਣਾ ਕਿਵੇਂ ਹੋਵੇਗੀ। ਸਾਰੇ ਸਵਾਲਾਂ ਦੇ ਜਵਾਬ ਬਾਬੇ ਨੇ ਉਹ ਰੋੜਾਂ ਦੁਆਰਾ ਦੇ ਦਿੱਤੇ ਆ। ਇਹ ਸਾਰੀ ਕਿਰਪਾ ਹੋਈ ਆ ਗੁਰੂ ਮਹਾਰਾਜ ਦੀ। ਭਾਈ ਮਰਦਾਨਾ ਜੀ ਨੇ ਉਹ ਆਪਣੀ ਪਤਨੀ ਨੂੰ ਦੇ ਦਿੱਤੇ ਆ ਤੇ ਉਹਨੇ ਉਹ ਸੰਭਾਲ ਕੇ ਰੱਖ ਲਿਆ ਏ, ਕਿਉਂਕਿ ਭਾਈ ਮਰਦਾਨਾ ਜੀ ਉਹਨਾਂ ਦੀ ਪ੍ਰੀਤ, ਉਹਨਾਂ ਦੀ ਲਗਨ ਤਾਂ ਗੁਰੂ ਦੇ ਸ਼ਬਦ ਨਾਲ ਏ। ਉਹਨਾਂ ਨੂੰ ਇਹ ਸੋਨੇ ਨਾਲ ਕੋਈ ਸਨੇਹ ਨਹੀਂ, ਕੋਈ ਮੋਹ ਨਹੀਂ, ਪਰ ਜਿਹੜੇ ਮਾਲਕ ਨੂੰ ਯਾਦ ਕਰਦੇ ਆ ਨਾ, ਉਹਨਾਂ ਦੇ ਕਾਰਜ ਆਪ ਵਾਹਿਗੁਰੂ ਪਰਮੇਸ਼ਰ ਸਵਾਰਦਾ ਏ। ਜੁਗਾਂ ਜੁਗਾਂ ਤੋਂ ਲੈ ਕੇ ਭਗਤਾਂ ਦੀ ਪੈਜ ਰੱਖੀ ਆ ਵਾਹਿਗੁਰੂ ਪਰਮੇਸ਼ਰ ਨੇ। ਉਹ ਹਮੇਸ਼ਾ ਹੀ ਆਪਣੇ ਸੇਵਕ ਕੀ ਆਪੇ ਰਾਖੇ ਆਪੇ ਨਾਮ ਜਪਾਵੇ, ਉਹ ਆਪਣੇ ਸੇਵਕਾਂ ਦੀ ਆਪ ਹੀ ਪੈਜ ਰੱਖਦਾ, ਲਾਜ ਰੱਖਦਾ ਏ, ਆਪ ਹੀ ਉਹਨਾਂ ਤੋਂ ਨਾਮ ਜਪਾਉਂਦਾ ਏ। ਤੇ ਭਾਈ ਮਰਦਾਨਾ ਜੀ ਤਾਂ ਉਹ ਹਨ ਸਾਧ ਸੰਗਤ ਜੀ, ਜਿਨ੍ਹਾਂ ਨੇ ਬਾਬੇ ਦੇ ਨਾਲ ਰਹਿ ਕੇ ਲੰਮਾ ਸਮਾਂ ਰਬਾਬ ਵਜਾਉਣ ਦੀ ਸੇਵਾ ਕੀਤੀ ਵੇ, ਫਿਰ ਉਹਨਾਂ ਨੂੰ ਭਾਈ ਉਹ ਸੱਖਣਾ ਕਿਵੇਂ ਰੱਖ ਸਕਦੇ ਸੀ? ਬਾਹਰੋਂ ਵੀ ਅਮੀਰੀ ਬਖਸ਼ੀ, ਅੰਦਰੋਂ ਵੀ ਅਮੀਰੀ ਬਖਸ਼ੀ ਏ। ਗੁਰੂ ਨਾਨਕ ਸਾਹਿਬ ਜੀ ਪਾਤਸ਼ਾਹ ਜੀ ਦੀ ਬਾਣੀ ਵਿੱਚ Karamat ਜਿਹੜੀ ਆ ਨਾ ਸ਼ਬਦ ਦੀ ਆ, ਤੇ ਜਾਦੂ ਭਾਈ ਮਰਦਾਨਾ ਜੀ ਦੀ ਰਬਾਬ ਦਾ ਏ। ਸਾਧ ਸੰਗਤ ਜੀ, ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਐਸੀ ਕਲਾ ਵਰਤਾ ਦਿੱਤੀ, ਉਹ ਮੁੱਠ ਰੋੜਾਂ ਦੀ ਪੱਲੇ ਬੰਨੀ ਸੀ, ਘਰ ਆਏ ਤੇ ਸੋਨੇ ਦੇ ਰੋੜ ਬਣ ਗਏ ਆ। ਇਹ ਭਾਈ ਮਰਦਾਨਾ ਜੀ ਦੀ ਸ਼ਰਧਾ ਵੀ ਏ। ਦੇਖੋ ਕਿੱਡੀ ਵੱਡੀ ਗੱਲ ਏ, ਭਾਈ ਮਰਦਾਨਾ ਜੀ ਬਿਨਾਂ ਸ਼ੰਕਾ ਕੀਤਿਆਂ ਤੇ ਮੁੱਠ ਰੋੜਾਂ ਦੀ ਪੱਲੇ ਬੰਨ੍ਹ ਕੇ ਲੈ ਆਉਂਦੇ ਵਾ, ਕੋਈ ਸ਼ੱਕ ਨਹੀਂ ਕਰਦੇ, ਕੋਈ ਸ਼ੰਕਾ ਨਹੀਂ ਕਰਦੇ। ਮਹਾਰਾਜ ਇਹ ਘਰ ਦੇ ਜੀਆਂ ਨੂੰ ਮੈਂ ਕਿਵੇਂ ਦੇਵਾਂਗਾ? ਭਰੋਸਾ ਸੀ, ਫਲ ਹਮੇਸ਼ਾ ਸਿੱਧਕ ਨੂੰ ਲੱਗਦਾ ਏ। ਜਿੰਨੀਆਂ ਵੀ ਆਪਾਂ ਸਾਖੀਆਂ ਸਰਵਣ ਕਰਦੇ ਆ ਨਾ ਸਾਧ ਸੰਗਤ ਜੀ, ਉਹਦੇ ਵਿੱਚ ਇਹੀ ਆਉਂਦਾ ਏ ਵਾਰ-ਵਾਰ ਜ਼ਿਕਰ। ਜਿਹੜੇ ਸਿੱਖ ਨੇ ਨਾ ਸ਼ਰਧਾ ਰੱਖੀ ਆ ਮਹਾਰਾਜ ਦੇ ਉੱਪਰ, ਉਹਨਾਂ ਦੇ ਕਾਰਜ ਪੂਰੇ ਹੋਏ ਆ। ਹੁਣ ਜਦੋਂ ਭਾਈ ਮਰਦਾਨਾ ਜੀ ਆਏ ਆ ਤੇ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਜੀ ਨੂੰ ਵੀ ਪਤਾ ਲੱਗਾ, ਮਹਿਤਾ ਕਾਲੂ ਜੀ ਨੂੰ ਵੀ ਉਹ ਸੁਣਿਆ, ਬੜੀ ਤੇਜ਼ੀ ਨਾਲ ਆਏ ਆ। ਮਨ ਦੇ ਵਿੱਚ ਫੁਰਨਾ ਆਇਆ ਏ ਕਿ ਬਾਬਾ ਜੀ ਵੀ ਆਇਆ ਹੋਵੇਗਾ, ਮੇਰਾ ਪੁੱਤਰ ਵੀ ਆਇਆ ਹੋਵੇਗਾ। ਚਲੋ ਹੁਣ ਚੱਲ ਕੇ ਭਾਈ ਮਰਦਾਨਾ ਜੀ ਤੋਂ, ਭਾਈ ਮਰਦਾਨਾ ਤੋਂ ਸਵਾਲ ਪੁੱਛਿਆ ਜਾਵੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਕਿੱਥੇ ਆ। ਪਿਤਾ ਜੀ ਜਦੋਂ ਆਉਂਦੇ ਆ, ਭਾਈ ਮਰਦਾਨਾ ਜੀ ਦਾ ਹਾਲ ਚਾਲ ਪੁੱਛਦੇ ਆ, ਫਿਰ ਕਹਿੰਦੇ ਆ, ਦੱਸੋ ਜੀ ਸਾਨੂੰ ਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਮੇਰਾ ਪੁੱਤਰ ਕਿੱਥੇ ਵੇ? ਭਾਈ ਮਰਦਾਨਾ ਜੀ ਤੋਂ ਪੁੱਛਿਆ, ਹੁਣ ਆਗਿਆ ਨਹੀਂ ਹੈਗੀ। ਸਾਧ ਸੰਗਤ ਜੀ, ਇੱਥੇ ਵੀ ਇਹ ਗੱਲ ਸਮਝਣ ਵਾਲੀ ਆ। ਬਾਬੇ ਨੇ ਆਖਿਆ ਸੀ ਸਾਡੇ ਘਰੇ ਖਬਰ ਨਾ ਕਰਨਾ। ਉਦੋਂ ਫਿਰ ਭਾਈ ਮਰਦਾਨਾ ਜੀ ਕਹਿਣ ਲੱਗੇ, ਹਾਂ ਇਹ ਗੱਲ ਤਾਂ ਸੱਚ ਆ ਕਿ ਬਾਬਾ ਜੀ ਇਹ ਦੇਸ਼ ਵਿੱਚ ਵਾਪਸ ਆ ਚੁੱਕੇ ਆ, ਪਰ ਕੌਣ ਜਾਣਦਾ ਕਿੱਧਰ ਗਏ ਆ, ਮੈਨੂੰ ਨਹੀਂ ਇਸ ਗੱਲ ਦਾ ਪਤਾ। ਮਹਿਤਾ ਕਾਲੂ ਜੀ ਨੇ ਆਖਿਆ, ਇਹ ਗੱਲ ਤਾਂ ਅਸੀਂ ਜਾਣਦੇ ਹਾਂ, ਇਹ ਹੋ ਹੀ ਨਹੀਂ ਸਕਦਾ ਕਿ ਤੁਹਾਨੂੰ ਪਤਾ ਨਾ ਹੋਵੇ ਗੁਰੂ ਨਾਨਕ ਪਾਤਸ਼ਾਹ ਜੀ ਕਿੱਥੇ ਵਾ। ਇਸ ਕਰਕੇ ਕਿਰਪਾ ਕਰਕੇ ਮੈਨੂੰ ਹੁਣ ਉਹਨਾਂ ਦੇ ਦਰਸ਼ਨ ਕਰਵਾ ਦਿਓ, ਮੈਨੂੰ ਵੀ ਉੱਥੇ ਲੈ ਕੇ ਚੱਲੋ। ਬਾਰ-ਬਾਰ ਜਦੋਂ ਬੇਨਤੀਆਂ ਕੀਤੀਆਂ ਨੇ, ਭਾਈ ਮਰਦਾਨਾ ਜੀ ਬਹੁਤ ਕਹਿ ਰਹੇ ਆ ਕਿ ਕੀ ਪਤਾ ਗੁਰੂ ਨਾਨਕ ਪਾਤਸ਼ਾਹ ਜੀ ਕਿੱਥੇ ਗਏ ਹੋਣਗੇ। ਗੁਰੂ ਦੀਆਂ ਗੁੱਝੀਆਂ ਰਮਜ਼ਾਂ ਨੂੰ, ਬਾਬਾ ਨਾਨਕ ਜੀ ਦੀਆਂ ਗੁੱਝੀਆਂ ਰਮਜ਼ਾਂ ਨੂੰ ਤਾਂ ਉਹੀ ਜਾਣਦੇ ਆ ਨਾ। ਇਸ ਤਰ੍ਹਾਂ ਸਤਿਗੁਰ ਮਹਾਰਾਜ ਜੀ ਬਾਰੇ ਭਾਈ ਮਰਦਾਨਾ ਜੀ ਬਚਨਾਂ ਤੇ ਪੱਕੇ ਰਹੇ, ਕੁਝ ਦੱਸਿਆ ਨਹੀਂ ਆ। ਫਿਰ ਉੱਥੋਂ ਵਾਰ-ਵਾਰ ਜਦੋਂ ਪੁੱਛਿਆ ਗਿਆ, ਫਿਰ ਆਖਿਆ ਭਾਈ ਬਾਲਾ ਜੀ ਆਉਣਗੇ, ਹੋ ਸਕਦਾ ਉਹਨਾਂ ਨੂੰ ਉਹਨਾਂ ਬਾਰੇ ਪਤਾ ਹੋਵੇ, ਖਬਰ ਲੈ ਕੇ ਆਉਣ, ਹੁਣ ਤੁਸੀਂ ਚੱਲੇ ਜਾਓ। ਜਿਵੇਂ ਵੀ ਉਹਨਾਂ ਦੀ ਕੋਈ ਖਬਰ ਸਾਰ ਮੈਨੂੰ ਮਿਲੇਗੀ ਨਾ, ਮੈਂ ਆਪ ਜੀ ਨੂੰ ਜ਼ਰੂਰ ਦੱਸਾਂਗਾ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਿਤਾ ਜੀ ਜਦੋਂ ਵਾਪਸ ਘਰ ਨੂੰ ਆਉਣ ਲੱਗੇ ਆ, ਭਾਈ ਮਰਦਾਨਾ ਜੀ ਦੇ ਮਨ ਵਿੱਚ ਦਇਆ ਆਈ।
ਉਹਨਾਂ ਨੇ ਆਖਿਆ, ਬਾਬੇ ਨੇ ਇੱਕ ਬਚਨ ਆਖਿਆ ਸੀ ਮੈਨੂੰ ਕਿ ਇਹ ਉਪਦੇਸ਼ ਸਾਡੇ ਘਰ ਜਾ ਕੇ ਦੇਣਾ, ਜਿਸ ਤਰ੍ਹਾਂ ਮੈਨੂੰ ਸਮਝਾਉਂਦੇ ਰਹੇ ਆ, ਜਿਵੇਂ ਕਿ ਸਨਾਤਨ ਧਰਮ ਦੇ ਵਿੱਚ ਸ੍ਰੀ ਕ੍ਰਿਸ਼ਨ ਜੀ ਨੇ ਨੰਦ ਗੋਪੀਆਂ ਨੂੰ ਵਿਛੋੜਾ ਦਿੱਤਾ। ਪਹਿਲਾਂ ਪਹਿਲਾਂ ਤਾਂ ਵਿਛੋੜਾ ਦੇ ਗਏ, ਫਿਰ ਉਹਨਾਂ ਨੂੰ ਇਹ ਵਿਛੋੜਾ ਜਿਹੜਾ ਇਹ ਵੀ ਰੱਬੀ ਹੁਕਮ 'ਚੋਂ ਹੁੰਦਾ ਏ, ਉਹਦਾ ਗਿਆਨ ਵੀ ਦ੍ਰਿੜ ਕਰਵਾਇਆ ਸੀ ਕਿ ਮਿਲਣਾ ਵਿਛੜਨਾ ਇਹ ਸਭ ਅਕਾਲ ਪੁਰਖ ਦੀ ਇੱਕ ਮਰਿਆਦਾ ਬਣੀ ਹੋਈ ਆ। ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਆਉਣਗੇ, ਤੁਹਾਨੂੰ ਵੀ ਗਿਆਨ ਦ੍ਰਿੜ ਕਰਾਉਣਗੇ, ਤੁਸੀਂ ਡੋਲੋ ਨਾ। ਉਹ ਦੋ ਦਿਸ਼ਾ ਜਿਹੜੀ ਉਹਨਾਂ ਦੀ ਉਦਾਸੀ ਸੀ ਉਹਨਾਂ ਕਰ ਲਈ ਆ, ਹਜੇ ਦੋ ਦਿਸ਼ਾ ਦੀ ਬਾਕੀ ਰਹਿੰਦੀ ਆ। ਚਾਰ ਉਦਾਸੀਆਂ ਬਾਬੇ ਕਰਨੀਆਂ ਨੇ। ਤੇ ਮਹਿਤਾ ਕਾਲੂ ਜੀ ਸੁਣ ਕੇ ਮੱਥਾ ਟੇਕਦੇ ਆ, ਕਹਿਣ ਲੱਗੇ, ਭਾਈ ਮਰਦਾਨਾ ਜੀ, ਇਤਨਾ ਪਤਾ ਲੱਗ ਗਿਆ ਏ ਕਿ ਜੋ ਕੁਝ ਉਹ ਕਰਨਗੇ ਸੋ ਲੁਕਾਈ ਵਾਸਤੇ ਭਲੇ ਦੀ ਗੱਲ ਕਰਨਗੇ, ਸਾਡੇ ਵਾਸਤੇ ਭਲੇ ਦੀ ਗੱਲ ਕਰਨਗੇ। ਮਹਿਤਾ ਕਾਲੂ ਜੀ ਐਉਂ ਆਖ ਕੇ ਉੱਥੋਂ ਵਿਦਾ ਹੋ ਜਾਂਦੇ ਆ। ਗੁਰੂ ਨਾਨਕ ਪਾਤਸ਼ਾਹ ਜੀ ਦੇ ਪਿਤਾ ਜੀ ਤੇ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਦੀ ਇੱਥੇ ਆਪਸ ਵਿੱਚ ਮੁਲਾਕਾਤ ਹੁੰਦੀ ਆ। ਉੱਥੋਂ ਤੁਰਦੇ ਆ ਤੇ ਜਾਂਦੇ ਆ ਜੰਗਲ ਦੇ ਵਿੱਚ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਅੱਖਾਂ ਮੀਟ ਕੇ ਬੈਠੇ ਹੋਏ ਆ। ਉੱਥੇ ਬਾਬੇ ਨੂੰ ਮੱਥਾ ਟੇਕਦੇ ਆ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇਤਰ ਖੋਲ੍ਹਦੇ ਆ। ਮਹਾਰਾਜ ਜੀ ਸਹਿਜੇ ਸਹਿਜੇ ਬਚਨ ਕਰਦੇ ਆ ਭਾਈ ਬਾਲਾ ਜੀ ਨੂੰ ਕਿ ਦੱਸੋ ਜੀ, ਤੁਸਾਂ ਸਾਡੇ ਨਾਲ ਅੱਗੇ ਜਾਣਾ ਏ ਕਿ ਨਹੀਂ ਅਗਲੀ ਉਦਾਸੀ ਤੇ, ਕਿ ਘਰ ਦਾ ਮੋਹ ਪਿਆਰ ਆਪ ਜੀ ਨੂੰ ਵੀ ਆਉਂਦਾ ਹੋਣਾ ਵਾ। ਤਾਂ ਬਾਬੇ ਨੂੰ ਭਾਈ ਬਾਲਾ ਜੀ ਕਹਿਣ ਲੱਗਿਆ, ਮਹਾਰਾਜ ਜੀ, ਮੈਂ ਤਾਂ ਅੱਗੇ ਹੀ ਭੁੱਲਿਆ ਹੋਇਆ ਵਾਂ। ਗੁਰੂ ਮਹਾਰਾਜ ਜੀ, ਬਾਬਾ ਜੀ, ਮੇਰੀ ਅਕਲ ਬੜੀ ਮੋਟੀ ਆ, ਮੇਰੇ ਵਿੱਚ ਔਗਣ ਹੀ ਔਗਣ ਹਨ, ਜਿੰਨਾ ਸਮੁੰਦਰ ਚੋਂ ਪਾਣੀ ਏ ਇੰਨੀਆਂ ਮੇਰੇ ਵਿੱਚ ਕਮੀਆਂ ਨੇ, ਔਗਣ ਨੇ। ਕਿਰਪਾ ਕਰੋ, ਮੈਨੂੰ ਆਪਣੇ ਚਰਨਾਂ ਵਿੱਚ ਜਗ੍ਹਾ ਦੇ ਦਿਓ। ਬੜੇ ਪ੍ਰੇਮ ਨਾਲ ਉੱਤਰ ਦਿੱਤਾ ਭਾਈ ਬਾਲਾ ਜੀ ਨੇ। ਤਾਂ ਸਤਿਗੁਰ ਮਹਾਰਾਜ ਜੀ ਕਹਿਣ ਲੱਗੇ, ਤੇ ਬਾਲਿਆ ਚੱਲ ਉੱਤਰ ਦਿਸ਼ਾ ਦੀ ਉਦਾਸੀ ਕਰਕੇ ਆਈਏ। ਭਾਈ ਬਾਲਾ ਜੀ ਉਹਨਾਂ ਨੇ ਆਖਿਆ, ਚਲੋ ਚੱਲੀਏ ਜੀ। ਤੇ ਭਾਈ ਮਰਦਾਨਾ ਜੀ ਨੂੰ ਨਾਲ ਲਿਆਏ ਤੇ ਨਾਲ ਭਾਈ ਬਾਲਾ ਜੀ ਹਨ। ਭਾਈ ਮਰਦਾਨਾ ਜੀ ਬਾਬੇ ਦੇ ਨਾਲ ਦੋਵੇਂ ਚੱਲੇ ਆ। ਜਨਮ ਸਾਖੀ ਵਿੱਚ ਲਿਖਿਆ ਏ ਕਿ ਮਹਾਰਾਜ ਜਾਂਦੇ ਜਾਂਦੇ ਲਾਹੌਰ ਇੱਥੋਂ ਪਹੁੰਚੇ ਆ ਤੇ ਜਦੋਂ ਲਾਹੌਰ ਪਹੁੰਚੇ ਆ, ਅੱਜ ਵੀ ਉੱਥੇ ਕਈ ਕੌਤਕ ਵਰਤ ਰਿਹਾ ਏ। ਸਵਾ ਪਹਿਰ ਦਿਨ ਚੜ੍ਹੇ ਤੱਕ ਗਊਆਂ ਨੂੰ ਕੱਟਿਆ ਜਾ ਰਿਹਾ, ਮਾਰਿਆ ਜਾ ਰਿਹਾ, ਕਸਾਬਖਾਨਿਆਂ ਦੇ ਵਿੱਚ, ਬੁੱਚੜਖਾਨਿਆਂ ਦੇ ਵਿੱਚ ਗਾਵਾਂ ਵੱਢੀਆਂ ਜਾ ਰਹੀਆਂ ਨੇ।
ਮਹਾਰਾਜ ਜੀ ਨੇ ਉੱਥੇ ਬਾਣੀ ਉਚਾਰੀ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਤੇ ਬਚਨ ਹੋਇਆ, ਭਾਈ ਬਾਲਾ ਜੀ, ਭਾਈ ਮਰਦਾਨਾ ਜੀ, ਅਸੀਂ ਤਾਂ ਇਹ ਲਹੂ ਦੀ ਨਗਰੀ ਜਾਣ ਕੇ ਅਸੀਂ ਤਾਂ ਇੱਥੇ ਆਏ ਸਾਂ ਕਿ ਇੱਥੇ ਭਲੇ ਲੋਕ ਹੋਣਗੇ, ਇੱਥੇ ਮਲੇਸ਼ਾਂ ਦਾ ਜੋਗ ਆ, ਗਾਵਾਂ ਨੂੰ ਮਾਰਨ ਵਾਲੇ, ਪਸ਼ੂਆਂ ਨੂੰ ਮਾਰਨ ਵਾਲੇ, ਇੱਥੇ ਲੋਕ ਰੱਬ ਦਾ ਨਾਂ ਨਹੀਂ ਜਪਦੇ, ਸਵਾ ਪਹਿਰ ਤੱਕ ਜ਼ਹਿਰ ਕਹਿਰ ਇੱਥੇ ਵਸਿਆ ਹੋਇਆ ਏ। ਤੇ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਇੱਥੇ ਕਸਾਬਖਾਨਿਆਂ ਵਿੱਚ ਗਊਆਂ ਦਾ ਕਤਲ ਹੋ ਰਿਹਾ। ਗਊਆਂ ਕਤਲ ਹੁੰਦੀਆਂ ਦੇਖ ਕੇ ਮਹਾਰਾਜ ਜੀ ਕਹਿਣ ਲੱਗੇ, ਹੁਣ ਅਸੀਂ ਇਹਨਾਂ ਨੂੰ ਛੇਵੇਂ ਤੇ ਦਸਵੇਂ ਸਰੂਪ ਵਿੱਚ ਆ ਕੇ ਸੋਧਾਂਗੇ। ਹੁਣ ਮੌਕਾ ਨਹੀਂ ਹੈ, ਹੁਣ ਸਮਾਂ ਨਹੀਂ ਹੈ, ਦਸਵਾਂ ਅਵਤਾਰ ਧਾਰਾਂਗੇ, ਭਾਈ ਮਰਦਾਨਾ ਜੀ ਮਲੇਸ਼ਾਂ ਦਾ ਨਾਸ਼ ਕਰਾਂਗੇ, ਧਰਮ ਦਾ ਰਾਜ ਕਰਾਂਗੇ। ਹੁਣ ਇੱਥੋਂ ਜਾਣਾ ਪਵੇਗਾ, ਰਾਵੀਓਂ ਪਾਰ ਜਾਣਾ ਪਵੇਗਾ। ਸਾਧ ਸੰਗਤ ਜੀ, ਸਤਿਗੁਰ ਮਹਾਰਾਜ ਇਹ ਬਚਨ ਕਹਿ ਕੇ ਲਾਹੌਰ ਤੋਂ ਚਲੇ ਜਾਂਦੇ ਆ। ਸਤਿਗੁਰ ਜੀ ਦੇ ਜਾਣ ਤੋਂ ਬਾਅਦ ਲਾਹੌਰ ਦੇ ਜਿਹੜੇ ਬਚਨ ਉਹ ਸੱਚੇ ਹੋਏ। ਹਮੇਸ਼ਾ ਹੀ ਸਵਾ ਪਹਿਰ ਦਿਨ ਚੜ੍ਹਦੇ ਤੱਕ ਲੜਾਈ ਹੁੰਦੀ ਰਹੀ ਆ। ਤੇ ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਕਰਤਾਰਪੁਰ ਸਾਹਿਬ ਆ ਕੇ ਨਿਵਾਸ ਕੀਤਾ ਸੀ, ਉਸ ਵਕਤ ਲਾਹੌਰ ਦੇ ਜਿਹੜੇ ਲੋਕ ਸਤਿਗੁਰ ਤੋਂ ਆਪਣੇ ਪਾਪ ਬਖਸ਼ਾਉਣ ਵਾਸਤੇ ਮਹਾਰਾਜ ਜੀ ਕੋਲ ਆਏ ਸਨ ਤੇ ਸਤਿਗੁਰ ਮਹਾਰਾਜ ਜੀ ਕੋਲ ਆਏ, ਸਤਿਗੁਰੂ ਜੀ ਨੇ ਪਤਾ ਜੀ ਕੀ ਆਖਿਆ ਸੀ? ਭਾਈ ਸਿੱਖੀ ਧਾਰਨ ਕਰ ਲਓ, ਬਖਸ਼ ਜਾਓਗੇ। ਕਹਿਣ ਲੱਗੇ ਜੀ ਅਸੀਂ ਸਿੱਖੀ ਨਹੀਂ ਧਾਰਨ ਕਰ ਸਕਦੇ। ਮਹਾਰਾਜ ਜੀ ਕਹਿੰਦੇ ਸਿੱਖੀ ਧਾਰਨ ਨਹੀਂ ਕਰਦੇ ਨਾ, ਫਿਰ ਬਖਸ਼ੇ ਵੀ ਨਹੀਂ ਜਾਣੇ। ਫਿਰ ਇਹ ਦੂਜੇ ਸਤਿਗੁਰਾਂ ਕੋਲ ਆਏ ਆ। ਫਿਰ ਸਤਿਗੁਰ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੇ ਆਖਿਆ ਜੀ ਸਿੱਖੀ ਧਾਰਨ ਕਰ ਲਓ, ਬਖਸ਼ੇ ਜਾਓਗੇ। ਮੰਨੇ ਨਹੀਂ, ਸਿੱਖੀ ਧਾਰਨ ਵੱਲੋਂ ਝੂਠੇ ਬਣੇ ਰਹੇ। ਫਿਰ ਜਦੋਂ ਤੀਸਰੇ ਪਾਤਸ਼ਾਹ ਜੀ ਦੀ ਸੇਵਾ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਜੀ ਹਸ, ਫਿਰ ਜਦੋਂ ਤੀਸਰੇ ਪਾਤਸ਼ਾਹ ਜੀ ਦੀ ਸੇਵਾ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਜੀ ਸਨ, ਫਿਰ ਲਾਹੌਰ ਸ਼ਹਿਰ ਦੇ ਲੋਕ ਤੀਜੇ ਸਤਿਗੁਰਾਂ ਕੋਲ ਆਏ, ਕਹਿੰਦੇ ਸਾਨੂੰ ਬਖਸ਼ ਦਿਓ ਜੀ। ਮਹਾਰਾਜ ਕਹਿਣ ਲੱਗੇ ਉਹ ਸਾਡੇ ਵੱਡਿਆਂ ਦਾ ਸਰਾਪ ਹੋਇਆ ਵਾ ਤੁਹਾਨੂੰ, ਤੇ ਉਹ ਤਾਂ ਭਾਈ ਅਸੀਂ ਬਖਸ਼ ਨਹੀਂ ਸਕਦੇ, ਕਿਉਂਕਿ ਤੁਸੀਂ ਸਿੱਖੀ ਧਾਰਨ ਤੋਂ ਇਨਕਾਰੀ ਹੁੰਦੇ ਰਹੇ ਹੋ। ਜਦੋਂ ਫਿਰ ਬੇਨਤੀ ਕੀਤੀ, ਮਹਾਰਾਜ ਜੀ ਆਪ ਜੀ ਤੋਂ ਬਿਨਾਂ ਹੋਰ ਕੌਣ ਬਖਸ਼ ਸਕਦਾ ਹੈ? ਜਦੋਂ ਉਹਨਾਂ ਨੇ ਦੁਬਾਰਾ ਬੇਨਤੀ ਕੀਤੀ, ਮਹਾਰਾਜ ਜੀ ਅਸੀਂ ਸਿੱਖੀ ਧਾਰਨ ਕਰ ਲਵਾਂਗੇ, ਬਖਸ਼ ਲਓ। ਫਿਰ ਸਤਿਗੁਰੂ ਮਹਾਰਾਜ ਜੀ ਨੇ ਆਪਣੇ ਸੇਵਕ ਭਾਈ ਜੇਠਾ ਜੀ ਨੂੰ ਲਾਹੌਰ ਤੋਂ ਆਇਆ ਜਾਣ ਕੇ ਵਿਚਾਰਿਆ, ਇਹ ਤਾਂ ਕਰਮਾਂ ਦੇ ਮਾਰੇ ਹੋਏ ਆ, ਇਹਨਾਂ ਦੇ ਹੱਥ ਕੀ ਆ, ਜੇ ਹੁਣ ਨਾ ਬਖਸ਼ੇ ਫਿਰ ਕੌਣ ਬਖਸ਼ੇਗਾ? ਇਤਨਾ ਸੋਚਦਿਆਂ ਤੀਸਰੇ ਪਾਤਸ਼ਾਹ ਜੀ ਮਹਾਰਾਜ ਜੀ ਨੇ, ਸਤਿਗੁਰਾਂ ਨੇ ਲਾਹੌਰੀਆਂ ਨੂੰ ਸਿੱਖੀ ਦਾਨ ਦੇ ਕੇ ਬਖਸ਼ਿਆ ਸੀ।
ਮਹਾਰਾਜ ਨੇ ਸਾਧ ਸੰਗਤ ਜੀ ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ, ਤੇ ਅੱਗੇ ਮਹਾਰਾਜ ਜੀ ਕਹਿੰਦੇ ਆ ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ। ਹੁਣ ਇਹ ਲਾਹੌਰ ਸ਼ਹਿਰ ਉਸੇ ਤਰ੍ਹਾਂ ਵਸਦਾ ਰਹਿ ਜਾਵੇਗਾ, ਪਰ ਇਹਦੇ ਮੁਕਾਬਲੇ ਅੰਮ੍ਰਿਤਸਰ ਸਾਹਿਬ ਵਾਹਿਗੁਰੂ ਦੀ ਸਿਫਤੀ ਸਿਫਤ ਸਲਾਹ ਦਾ ਘਰ ਬਣ ਜਾਵੇਗਾ। ਇਤਨੇ ਬਚਨ ਕਹਿ ਕੇ ਮਹਾਰਾਜ ਨੇ ਦੇਖੋ ਤੀਸਰੇ ਜਾਮੇ ਵਿੱਚ ਲਾਹੌਰ ਸ਼ਹਿਰ ਦੇ ਲੋਕ ਬਖਸ਼ੇ, ਕਿਉਂਕਿ ਜੋਤ ਉਹੀ ਆ ਜਿਹੜੀ ਲਾਹੌਰ ਸ਼ਹਿਰ ਦੇ ਲੋਕ ਸਤਿਗੁਰ ਤੋਂ ਬੇਮੁਖ ਹੋ ਗਏ, ਸਰਾਪੇ ਵੀ ਗਏ। ਜਦੋਂ ਸਤਿਗੁਰਾਂ ਨੇ ਤੀਸਰੇ ਸਰੂਪ ਵਿੱਚ ਬਖਸ਼ਿਆ, ਫਿਰ ਸੁਖੀ ਵਸਣ ਲੱਗ ਪਏ। ਮੇਰੇ ਕਹਿਣ ਦਾ ਭਾਵ ਏ ਸਾਧ ਸੰਗਤ ਜੀ, ਸਤਿਗੁਰਾਂ ਦੇ ਜਿਹੜੇ ਬਚਨ ਹੁੰਦੇ ਆ ਉਹ ਸੱਚੇ ਹੋ ਜਾਂਦੇ ਆ। ਭਾਈ ਮਰਦਾਨਾ ਜੀ ਦੀ ਗਰੀਬੀ ਕੱਟ ਦਿੱਤੀ ਤੇ ਪਿਤਾ ਜੀ ਨੂੰ ਵੀ ਗਿਆਨ ਬਖਸ਼ਿਆ। ਭਾਈ ਬਾਲਾ ਜੀ ਉਹਨਾਂ ਨੂੰ ਆਪਣੇ ਨਾਲ ਰੱਖਿਆ ਸਾਹਿਬ ਜੀ ਨੇ, ਤੇ ਭਵਿੱਖ ਬਚਨ ਵੀ ਕਰ ਦਿੱਤੇ ਕਿ ਛੇਵੇਂ ਜਾਮੇ ਵਿੱਚ, ਦਸਵੇਂ ਜਾਮੇ ਵਿੱਚ ਮਲੇਸ਼ਾਂ ਦਾ ਨਾਸ਼ ਕਰਾਂਗੇ। ਭੁੱਲ ਚੁੱਕ ਬਖਸ਼ ਦੇਣੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।